ਭਾਰਤ ਸਰਕਾਰ ਦਾ ਸਿੱਖਿਆ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਜੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਜੀਸੀ ਚੇਅਰਮੈਨ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਭਾਰਤ ਸਰਕਾਰ ਦਾ ਸਿੱਖਿਆ ਮੰਤਰੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਨਾਦਰਸ਼ਾਹੀ ਫਰਮਾਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤੀ ਸੰਵਿਧਾਨ ਤੇ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤੀ ਸੰਵਿਧਾਨ ਤੇ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਪਛੜੇ ਸਮਾਜ ਦੇ ਖਿਲਾਫ ਫੈਸਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਾਦਰਸ਼ਾਹੀ ਫਰਮਾਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੋ ਸਾਥੀਓ, ਮੈਂ DR.JATINDER SINGH MATTU। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਾਰੇ ਕਰਮਚਾਰੀ ਸਾਥੀ, ਸਾਰੇ ਵਿਦਿਆਰਥੀ, ਰਿਸਰਚ ਸਕਾਲਰ ਇਕੱਠੇ ਹੋਏ ਹਾਂ ਭਾਰਤ ਸਰਕਾਰ ਦੇ ਸਿੱਖਿਆ ਵਿਭਾਗ ਦੇ ਉਸ ਫੈਸਲੇ ਦੇ ਖਿਲਾਫ, ਜਿਹੜਾ ਫੈਸਲਾ ਭਾਰਤ ਸਰਕਾਰ ਦਾ ਸਿੱਖਿਆ ਮੰਤਰੀ ਔਰ ਯੂਜੀਸੀ ਦਾ ਚੇਅਰਮੈਨ ਆਪਣੇ ਮਸੌਦੇ 'ਚ, ਆਪਣੀ ਡਰਾਫਟਿੰਗ 'ਚ ਸਪਸ਼ਟ ਕਰ ਚੁੱਕਿਆ ਹੈ। ਇਹ ਹੁਣ ਲੋਕ ਕਹਿ ਰਹੇ ਨੇ, ਇਹ ਸਰਕਾਰ ਕਹਿ ਰਹੀ ਹੈ ਕਿ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ ਔਰ ਅਦਰ ਬੈਕਵਰਡ ਕਲਾਸਿਸ, ਪਛੜੇ ਸਮਾਜ ਦੇ ਗਰੀਬ ਬੱਚਿਆਂ ਨੂੰ, ਗਰੀਬ ਬੱਚਿਆਂ ਦੇ ਲਈ ਜਿਹੜੇ ਹੈਗੇ ਨੇ ਯੂਨੀਵਰਸਿਟੀਆਂ, ਕਾਲਜਾਂ ਔਰ ਹਾਇਰ ਐਜੂਕੇਸ਼ਨ ਦੇ ਰਸਤੇ ਬੰਦ ਕਰ ਦਿਓ ਔਰ ਇਹਨਾਂ ਨੂੰ ਨੌਕਰੀਆਂ ਦੇਣੀਆਂ ਬੰਦ ਕਰ ਦਿਓ। ਪਿੱਛੇ ਜੇ ਇਹਨਾਂ ਨੇ ਆਪਣੀ ਡਰਾਫਟਿੰਗ 'ਚ ਯੂਜੀਸੀ ਨੇ ਕਿਹਾ ਕਿ ਜਿਹੜੀਆਂ ਸਿੱਧੀ ਭਰਤੀ ਦੇ ਵਿੱਚ ਟੀਚਿੰਗ ਦੀਆਂ, ਅਧਿਆਪਨ ਦੀਆਂ ਜਾਂ ਗੈਰ ਅਧਿਆਪਨ ਦੀਆਂ ਪੋਸਟਾਂ ਅਨੁਸੂਚਿਤ ਜਾਤੀ ਦੀਆਂ, ਅਨੁਸੂਚਿਤ ਜਨਜਾਤੀ ਦੀਆਂ ਔਰ ਅਦਰ ਬੈਕਵਰਡ ਕਲਾਸਿਸ ਦੀਆਂ ਖਾਲੀ ਰਹਿ ਜਾਂਦੀਆਂ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੈਕਲੌਗ ਦੀ ਬਜਾਏ ਦੂਜੀਆਂ ਕੈਟਾਗਰੀਆਂ ਚੋਂ ਭਰਾਂਗੇ। ਸੋ ਬਹੁਤ ਵੱਡਾ ਲੋਕ ਮਾਰੂ, ਅਨੁਸੂਚਿਤ ਜਾਤੀ ਮਾਰੂ ਫੈਸਲਾ ਆ। ਇਸ ਗਰੀਬ ਲੋਕਾਂ ਨੂੰ ਮਾਰਨ ਵਾਸਤੇ ਇਹ ਫੈਸਲਾ ਆ। ਇਹਨਾਂ ਗਰੀਬ ਲੋਕਾਂ ਦੇ ਜਿਹੜੇ ਬੱਚੇ ਨੈਟ ਕਰ ਰਹੇ ਨੇ, ਜਿਹੜੇ ਬੱਚੇ ਪੀ ਐਚ ਡੀਆਂ ਕਰ ਰਹੇ ਨੇ, ਜਿਹੜੇ ਬੱਚੇ ਪੜ੍ਹਾਈ ਲਿਖਾਈ ਕਰ ਰਹੇ ਨੇ, ਇਹ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਰਸਤੇ ਬੰਦ ਕਰਨ ਦੀ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂਕਿ ਇਹ ਸਿੱਧਾ ਸਿੱਧਾ ਭਾਰਤੀ ਸੰਵਿਧਾਨ ਤੇ ਹਮਲਾ ਹੈ। ਭਾਰਤੀ ਸੰਵਿਧਾਨ ਦੇ ਆਰਟੀਕਲ ਚੌਦਾਂ, ਆਰਟੀਕਲ ਪੰਦਰਾਂ, ਆਰਟੀਕਲ ਸੋਲਾਂ ਜਿਹੜਾ ਇਕੁਐਲਿਟੀ ਦੀ ਗੱਲ ਕਰਦਾ, ਸਮਾਨਤਾ ਦੀ ਗੱਲ ਕਰਦਾ, ਤੁਹਾਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੀ ਗੱਲ ਕਰਦਾ, ਤੁਹਾਨੂੰ ਨੌਕਰੀਆਂ ਦੇ ਵਿੱਚ ਪ੍ਰਮੋਸ਼ਨ ਦੇ ਵਿੱਚ ਜਿਹੜੀ ਹੈਗੀ ਰਿਜ਼ਰਵੇਸ਼ਨ ਦੀ ਗੱਲ ਕਰਦਾ। ਇਹ ਸਾਰਾ ਜਿਹੜਾ ਹੈਗਾ ਸਾਨੂੰ ਪ੍ਰਬੰਧ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੇ ਕਰਕੇ ਦਿੱਤਾ ਸੀ। ਅੱਜ ਉਸ ਪ੍ਰਬੰਧ ਨੂੰ ਚੈਲੰਜ ਕੀਤਾ ਜਾ ਰਿਹਾ, ਉਸ ਪ੍ਰਬੰਧ ਨੂੰ ਖਤਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਸ ਪਲੇਟਫਾਰਮ ਤੋਂ ਯੂਜੀਸੀ ਦੇ ਚੇਅਰਮੈਨ, ਭਾਰਤ ਸਰਕਾਰ ਦੇ ਸਿੱਖਿਆ ਮੰਤਰੀ ਔਰ ਭਾਰਤ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਆਪਣਾ ਜਿਹੜਾ ਇਹ ਤੁਸੀਂ ਲੋਕ ਮਾਰੂ ਫੈਸਲਾ ਲਿਆ, ਇਹਨੂੰ ਇਮੀਡੀਏਟਲੀ ਰੱਦ ਕਰੋ। ਔਰ ਜੇਕਰ ਸਰਕਾਰ ਨੇ ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਨਜਾਤੀਆਂ ਔਰ ਪਛੜੇ ਸਮਾਜ ਦੇ ਖਿਲਾਫ ਆਪਣਾ ਇਹ ਫੈਸਲਾ ਵਾਪਸ ਨਾ ਲਿਆ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਫਿਰ ਦੋ ਅਪ੍ਰੈਲ ਵਾਲਾ ਕੰਮ ਕਰਨਾ ਹੈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਸਾਨੂੰ ਛੇੜ ਕੇ ਦੇਖਿਆ ਸੀ, ਹੁਣ ਦੁਬਾਰਾ ਫੇਰ ਤੁਸੀਂ ਸਾਨੂੰ ਛੇੜ ਕੇ ਜਿਹੜੀ ਛੇੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅਸੀਂ ਦੁਬਾਰਾ ਫੇਰ, ਜੇਕਰ ਤੁਸੀਂ ਆਉਣ ਵਾਲੇ ਦੋ ਚਾਰ ਦਿਨਾਂ 'ਚ ਭਾਰਤ ਸਰਕਾਰ ਨੇ ਆਪਣਾ ਇਹ ਫੈਸਲਾ ਰੱਦ ਨਾ ਕੀਤਾ, ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਸੰਘਰਸ਼ ਉਲੀਕਾਂਗੇ ਸਰਕਾਰ ਦੇ ਖਿਲਾਫ। ਅਸੀਂ ਪਿੰਡ-ਪਿੰਡ ਜਾ ਕੇ, ਅਸੀਂ ਘਰ-ਘਰ ਜਾ ਕੇ, ਅਸੀਂ ਬੱਚੇ ਬੱਚੇ ਤੱਕ ਆਪਣੇ ਪਹੁੰਚ ਕਰਕੇ ਪੂਰੇ ਸਮਾਜ ਨੂੰ ਫਿਰ ਸੜਕਾਂ ਤੇ ਲੈ ਕੇ ਆਵਾਂਗੇ। ਪੂਰੇ ਭਾਰਤ ਦਾ ਸਮਾਜ ਸੜਕਾਂ ਤੇ ਆਊਗਾ ਜੇਕਰ ਤੁਸੀਂ ਆਪਣਾ ਇਹ ਨਾਦਰਸ਼ਾਹੀ ਫਰਮਾਨ, ਇਹ ਫੈਸਲਾ ਰੱਦ ਨਾ ਕੀਤਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਭਾਰਤ।